ਜਿਹੜੀ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਨਿਕਲੀ ਸੀ ਕਿਸੇ ਵਕਤ, ਜਿਹੜੀ ਲੋਕਾਂ ਨੂੰ ਇਹ ਕਹਿੰਦੀ ਸੀ ਕਿ ਜਿਹੜੇ ਇਹਦੇ ਉਮੀਦਵਾਰ ਹੋਣਗੇ ਉਹ ਅਸੀਂ ਇਹੋ ਜਿਹੇ ਉਮੀਦਵਾਰ ਲੈ ਕੇ ਆਵਾਂਗੇ ਜਿਹੜੇ ਆਮ ਘਰਾਂ ਦੇ ਜੰਮੇ ਜਾਏ ਹੋਣਗੇ, ਜਿਹੜੇ ਆਮ ਘਰਾਂ ਦੇ ਜਵਾਕਾਂ ਦੀਆਂ, ਆਮ ਘਰਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਸਮਝਦੇ ਹੋਣਗੇ, ਜਿਨ੍ਹਾਂ ਨੂੰ ਇਸ ਤਕਲੀਫ ਦਾ ਪਤਾ ਹੋਊ ਕਿ ਬੇਰੁਜ਼ਗਾਰੀ ਕੀ ਹੁੰਦੀ ਆ, ਜਿਨ੍ਹਾਂ ਨੂੰ ਇਸ ਤਕਲੀਫ ਦਾ ਪਤਾ ਹੋਊ ਕਿ ਮੰਡੀਆਂ 'ਚ ਰਾਤ ਨੂੰ ਰਾਤ ਕੱਟਣੀ ਝੋਨੇ ਦੀਆਂ ਢੇਰੀਆਂ ਤੇ ਪੈ ਕੇ ਕਿੰਨੀ ਔਖੀ ਹੁੰਦੀ ਆ, ਜਿਨ੍ਹਾਂ ਨੂੰ ਪਤਾ ਹੋਊ ਕਿ ਜਿਹੜੇ ਮਜ਼ਦੂਰ ਮੰਡੀਆਂ 'ਚ ਕੰਮ ਕਰਦੇ ਆ ਉਹਨਾਂ ਦੀ ਕੀ ਹਾਲਤ ਹੁੰਦੀ ਆ ਤੇ ਡੂਢ ਡੂਢ ਮਹੀਨਾ ਜਦੋਂ ਉਹ ਖੱਜਲ ਖੁਆਰ ਹੁੰਦੇ ਆ ਮੰਡੀਆਂ 'ਚ ਉਹਨਾਂ ਦੀ ਕੀ ਤਕਲੀਫ ਹੁੰਦੀ ਆ। ਪਰ ਭਰਾਵੋ, ਸਾਡੀ ਇਹ ਤਰਾਸਦੀ ਰਹੀ ਆ, ਸਾਡੀ ਇਹ ਤਰਾਸਦੀ ਆ ਵੀ ਐਡਾ ਵੱਡਾ ਝੂਠ ਬੋਲਣ ਤੋਂ ਬਾਅਦ ਤੇ ਪਟਾਰੀ ਚੋਂ ਕੀ ਕੱਢਦੇ ਆ ਗਿੱਦੜਬਾਹੇ ਚ ਆ ਕੇ? ਪਟਾਰੀ ਚੋਂ ਕੱਢਦੇ ਆ ਡਿੰਪੀ ਢਿੱਲੋਂ, ਜਿਹੜਾ ਦੋ ਢਾਈ ਸੌ ਬੱਸਾਂ ਦਾ ਮਾਲਕ ਆ, ਜਿਹਨੂੰ ਨਹੀਂ ਪਤਾ ਕਿ ਲੋਕਾਂ ਦੀ ਬੇਰੁਜ਼ਗਾਰੀ ਪ੍ਰਤੀ ਕੀ ਪਹੁੰਚ ਹੁੰਦੀ ਆ, ਉਹਨੂੰ ਨਹੀਂ ਪਤਾ ਕਿ ਰਾਤ ਨੂੰ ਝੋਨੇ ਦੀ ਢੇਰੀ ਤੇ ਪਏ ਕਿਸਾਨ ਦੀ ਕੀ ਹਾਲਤ ਹੁੰਦੀ ਆ, ਉਹਨੂੰ ਨਹੀਂ ਪਤਾ ਕਿ ਪੱਖਾ ਲਾਉਣ ਵਾਲੇ ਮਜ਼ਦੂਰਾਂ ਦੀ ਕੀ ਹਾਲਤ ਹੁੰਦੀ ਆ, ਉਹਨੂੰ ਨਹੀਂ ਪਤਾ। ਉਹਨੂੰ ਕਾਹਦਾ ਪਤਾ? ਉਹਨੂੰ ਪਤਾ ਵੀ ਭਗਵੰਤ ਮਾਨ ਵਰਗੇ ਮੁੱਖ ਮੰਤਰੀਆਂ ਨੂੰ ਕਿਵੇਂ ਢੱਕ ਤੇ ਚੜਾਉਣਾ। ਉਹਨੂੰ ਇਸ ਗੱਲ ਦਾ ਪਤਾ ਕਿ ਕਿਵੇਂ ਆਪਦੀ ਟਿਕਟ ਨੂੰ ਬਰਕਰਾਰ ਕਰਕੇ ਲੋਕਾਂ 'ਚ ਜਾ ਕੇ ਵਿਚਾਰਾ ਜਿਹਾ ਬਣ ਕੇ ਇਹ ਕਹਿਣਾ ਵੀ ਯਾਰ ਤਿੰਨ ਵਾਰ ਹੋ ਗਿਆ ਮੈਨੂੰ ਲੋਕਾਂ ਨੇ ਹਰਾਇਆ, ਹੁਣ ਤੁਸੀਂ ਮੇਰਾ ਵੀ ਦਾਅ ਲਾ ਦਿਓ, ਕਿਉਂਕਿ ਉਹਨੂੰ ਲੱਗਦਾ ਕਿ ਉਹਦੀਆਂ ਬੱਸਾਂ ਦਾ ਕਾਫਲਾ ਅਜੇ ਛੋਟਾ, ਇਸ ਕਰਕੇ ਉਹ ਉਹਨੂੰ ਲੈ ਕੇ ਆਏ ਆ, ਉਹ ਕਾਰਪੋਰੇਟਾਂ ਦੇ ਦਲਾਲ ਨੂੰ ਲੈ ਕੇ ਆਏ ਆ। ਭਰਾਵੋ, ਕਾਰਪੋਰੇਟਾਂ ਦੇ ਦਲਾਲ ਨੂੰ, ਉਹ ਕਿਸੇ ਆਮ ਉਮ ਪਾਰਟੀ ਦਾ ਨਹੀਂ ਹੈ। ਤੇ ਜਦੋਂ ਉਹਦਾ ਦਾਅ ਲੱਗਿਆ ਆਉਣ ਵਾਲੀਆਂ ਚੋਣਾਂ 'ਚ ਤੇ ਉਹਨੇ ਇੱਥੋਂ ਜਿੱਤ ਕੇ ਤੇ ਗਾਹਲੜੀ ਵਾਰੀ ਜਦੋਂ ਸਰਕਾਰ ਬਣੀ, ਐ ਨਹੀਂ ਪਤਾ ਵੀ ਡੱਡੂ ਛਪੂਟਾ ਮਾਰ ਕੇ ਤੱਕੜੀ 'ਚ ਬਹਿ ਜੇ ਜਾਂ ਪੰਜੇ ਤੇ ਚੜ ਜੇ, ਉਹਨੂੰ ਨਹੀਂ ਪਤਾ ਇਸ ਗੱਲ ਦਾ। ਉਹਨੇ ਤਾਂ ਇਹ ਦੇਖਣਾ ਬਈ ਸਰਕਾਰ ਕਿਹਦੀ ਆ ਤੇ ਕਿਹਦੇ ਨਾਲ ਕਿਵੇਂ ਜਾਣਾ, ਇਹ ਸਾਰਾ ਕੁਝ।